ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਮਹਿੰਗੇ ਪੈਸੇ ਦੇ ਕੇ ਘਰੇ kirtan ਕਰਾਓ ਜੀ। ਤੁਹਾਡੇ ਬੱਚੇ ਕਦੋਂ kirtan ਕਰਨਗੇ? ਜਿਹੜਾ kirtan ਕਰ ਨਹੀਂ ਸਕਦਾ kirtan ਸੁਣੇ, ਪਰ ਤੁਸੀਂ ਕਦੋਂ ਕਰੋਗੇ? ਇਹਨਾਂ ਦੇ ਮਾਰਕੀਟ ਦੇ ਵਿੱਚ ਆਹ ਸ਼ਬਦ ਬੜੇ ਹਿੱਟ ਗਏ, ਬਾਣੀ kirtan ਹਿੱਟ ਕਰਨ ਲਈ। ਕਿਹੜੀ ਲੈਂਗੁਏਜ ਆ ਗਈ ਗੁਰੂ ਘਰਾਂ ਦੀਆਂ ਸਟੇਜਾਂ ਦੇ ਉੱਤੇ? ਕਿੱਡੀ ਸ਼ਰਮਨਾਕ ਗੱਲ ਹੈ। ਸਾਡਾ ਮਾਰਕੀਟ ਵਿੱਚ ਚੱਲ ਰਿਹਾ ਸ਼ਬਦ, ਸ਼ਬਦ ਮਾਰਕੀਟ ਲਈ ਹੈ। ਹੋਇਆ ਕੀ ਭਲਾ? ਗੁਰੂ ਨੇ ਕਿਹਾ ਸੀ ਘਰ ਘਰ ਧਰਮਸਾਲ, ਭਾਵ ਗੁਰੂ ਘਰ ਹੋਣਾ ਚਾਹੀਦਾ ਤੇ ਗੁਰਦੁਆਰਾ ਤੁਹਾਡਾ ਘਰ ਹੋਣਾ ਚਾਹੀਦਾ। ਹੁਣ ਉਲਟਾ ਹੋ ਗਿਆ। ਬਾਣੀ ਪਾਠੀਆਂ ਲਈ ਨਹੀਂ ਹੈ, ਬਾਣੀ ਕੇਵਲ ਗ੍ਰੰਥੀਆਂ ਲਈ ਨਹੀਂ ਹੈ, ਬਾਣੀ ਹਰ ਸਿੱਖ ਲਈ ਹੈ। ਹਰ ਸਿੱਖ ਲਈ kirtan ਜ਼ਰੂਰੀ ਹੈ। ਇਹ ਲੱਖ ਰੁਪਈਆ ਦੇ ਕੇ kirtan ਕਰਾਉਣ ਵਾਲਾ ਮਸਲਾ ਨਹੀਂ ਹੈ। ਹੁਣ ਤੇ ਨਵਾਂ ਨਵਾਂ ਟ੍ਰੈਂਡ ਬਣ ਗਿਆ ਕਿ ਹਜੂ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਮਹਿੰਗੇ ਪੈਸੇ ਦੇ ਕੇ ਘਰੇ kirtan ਕਰਾਓ ਜੀ। ਤੁਹਾਡੇ ਬੱਚੇ ਕਦੋਂ kirtan ਕਰਨਗੇ? ਮੈਂ ਕਹਿੰਦਾ ਉਹ ਵੀ ਮੁਬਾਰਕ, ਜਿਹੜਾ kirtan ਕਰ ਨਹੀਂ ਸਕਦਾ kirtan ਸੁਣੇ, ਪਰ ਤੁਸੀਂ ਕਦੋਂ ਕਰੋਗੇ? ਤੁਸੀਂ kirtan ਸੁਣ ਤੇ ਲਿਆ, ਪਰ ਇੱਕ ਘੰਟਾ, ਦੋ ਘੰਟੇ, ਪੰਜ ਘੰਟੇ। ਜੇ ਗੁਰੂ ਬਖਸ਼ਿਸ਼ ਕਰਦੇ kirtan ਤੁਹਾਡੀ ਝੋਲੀ ਪੈ ਜੇ ਤੇ ਤੁਸੀਂ ਸਦਾ ਲਈ ਕੀਰਤਨਕਾਰ ਹੋ ਜਾਓ, ਤੇ ਫਿਰ ਤੁਹਾਡੀ ਉਹ ਸਿਚੁਏਸ਼ਨ ਕਦੇ ਨਹੀਂ ਆਉਣੀ। ਬਾਣੀ ਦੇ ਸ਼ਬਦ ਨੇ ਤੁਹਾਨੂੰ, ਮੈਂ ਇੱਥੋਂ ਲੁਧਿਆਣੇ ਦੀ ਇੱਕ ਐਗਜ਼ਾਮਪਲ ਦੇ ਸਕਦਾ। ਇੱਕ ਬੱਚੀ, ਉਹਦਾ ਕਿਸੇ ਵਜ੍ਹਾ ਕਰਕੇ ਕਰੀਅਰ ਬਰਬਾਦ ਹੋ ਗਿਆ ਸਰ। ਪੰਜ ਸੱਤ ਸਾਲਾਂ ਬਾਅਦ ਉਹ ਮਤਲਬ ਵਧੀਆ ਐਸਟੈਬਲਿਸ਼ ਹੋ ਗਈ। ਫਿਰ ਮੈਂ ਉਹਨੂੰ ਸਵਾਲ ਪੁੱਛਿਆ ਵੀ ਭੈਣੇ ਕਿੱਦਾਂ ਰਿਵਾਈਵ ਕੀਤਾ? ਉਹ ਕਹਿੰਦੀ ਵੀਰ ਜੀ ਗੁਰੂ ਸਾਹਿਬ ਦੀ ਬਖਸ਼ਿਸ਼ ਸੀ, ਮੈਂ ਦਿਲਰੁਬਾ ਵਜਾਉਂਦੀ ਸੀ, kirtan ਮੇਰੀ ਝੋਲੀ ਗੁਰੂ ਨੇ ਬਖਸ਼ਿਸ਼ ਕੀਤਾ ਸੀ। ਇਸ ਦਿਲਰੁਬਾ ਤੇ ਇਹ ਗੁਰੂ ਦੇ kirtan ਨੇ ਕਹਿੰਦੀ ਮੇਰੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਵਾਪਸ ਜਿਹੜੀ ਕਾਮਯਾਬੀ ਦਿੱਤੀ। ਕਰਕੇ ਤਾਂ ਦੇਖੋ, ਕਿਉਂਕਿ kirtan ਕੀਰਤ ਰਾਗੀਆਂ ਲਈ ਨਹੀਂ ਹੈ, ਬਾਣੀ ਪਾਠੀਆਂ ਲਈ ਨਹੀਂ ਹੈ, ਬਾਣੀ ਕੇਵਲ ਗ੍ਰੰਥੀਆਂ ਲਈ ਨਹੀਂ ਹੈ, ਬਾਣੀ ਹਰ ਸਿੱਖ ਲਈ ਹੈ। ਹਰ ਸਿੱਖ ਨੇ ਕੀਰਤਨਕਾਰ ਬਣਨਾ, ਕਿਉਂਕਿ ਹਰ ਸਿੱਖ ਦੀ ਸੁਰਤ ਘੜਨੇ ਦਾ ਮਸਲਾ। ਹੁਣ ਹੋਇਆ ਕਿ ਜਦੋਂ ਦੁਕਾਨਦਾਰੀ ਬਣੀ, ਮੈਂ ਪਹਿਲਾਂ ਹੀ ਕਿਹਾ, ਜਦੋਂ ਮਾਰਕੀਟ 'ਚ ਆਇਆ ਸਾਰਾ ਕੁਝ। ਅੱਜ ਤੁਸੀਂ ਰਾਗੀਆਂ ਤੋਂ ਸੁਣਦੇ ਹੋਵੋਗੇ, ਕਿੱਡੀ ਸ਼ਰਮਨਾਕ ਗੱਲ ਹੈ। ਸਾਡਾ ਮਾਰਕੀਟ ਵਿੱਚ ਚੱਲ ਰਿਹਾ ਸ਼ਬਦ, ਸ਼ਬਦ ਮਾਰਕੀਟ ਲਈ ਹੈ। ਸਟੇਜ ਸੈਕਟਰੀ ਬੋਲਦਾ, ਇਹਨਾਂ ਦਾ ਮਾਰਕੀਟ ਦੇ ਵਿੱਚ ਫਲਾਨੀ ਸੀਡੀ ਚੱਲ ਰਹੀ, ਇਹਨਾਂ ਦੇ ਮਾਰਕੀਟ ਦੇ ਵਿੱਚ ਆਹ ਸ਼ਬਦ ਬੜੇ ਹਿੱਟ ਗਏ, ਬਾਣੀ kirtan ਹਿੱਟ ਕਰਨ ਲਈ ਹੈ। ਕਿਹੜੀ ਲੈਂਗੁਏਜ ਆ ਗਈ ਗੁਰੂ ਘਰਾਂ ਦੀਆਂ ਸਟੇਜਾਂ ਦੇ ਉੱਤੇ? ਸੋ ਬੇਨਤੀ ਇਹ ਹੈ, ਗੁਰੂ ਨੇ, ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜਦੋਂ ਕਰਤਾਰਪੁਰ ਨੂੰ ਦੁਨੀਆ ਦਾ ਰੋਲ ਮਾਡਲ ਨਗਰ ਬਣਾਇਆ, ਉੱਥੋਂ ਕੀ ਕਿਹਾ, ਕੀ ਕੀ ਆਵਾਜ਼ਾਂ, ਕੀ ਹੁਕਮ ਆਇਆ? ਘਰ ਘਰ ਅੰਦਰ ਧਰਮਸਾਲ ਹੋਵੈ kirtan ਸਦਾ ਵਸੋ। ਤੇ ਹੁਣ ਕੀ ਹੋਇਆ? ਹੋਇਆ ਕੀ ਭਲਾ? ਗੁਰੂ ਨੇ ਕਿਹਾ ਸੀ ਘਰ ਘਰ ਧਰਮਸਾਲ, ਭਾਵ ਗੁਰੂ ਘਰ ਹੋਣਾ ਚਾਹੀਦਾ।
ਤੇ ਗੁਰਦੁਆਰਾ ਤੁਹਾਡਾ ਘਰ ਹੋਣਾ ਚਾਹੀਦਾ। ਹੁਣ ਉਲਟਾ ਹੋ ਗਿਆ। ਗੁਰੂ ਘਰ ਜੋ ਕਰਦੇ ਹੋ ਉਹਨੂੰ ਘਰ ਵਰਗਾ ਕਰਨਾ ਸੀ ਤੇ ਆਪਣੇ ਘਰ ਨੂੰ ਗੁਰੂ ਘਰ ਬਣਾਉਣਾ ਸੀ। ਅਸੀਂ ਸਾਰਾ ਕੁਝ ਡਿਸਟਰੋਏ ਕਰਤਾ, ਜਿਹਦੀ ਵਜ੍ਹਾ ਕਰਕੇ ਅੱਜ ਕੋਈ ਸ਼ੱਕ ਨਹੀਂ ਹੈ ਆਰਐਸਐਸ ਦੀਆਂ ਨੀਤੀਆਂ ਨੇ ਪੰਥ ਨੂੰ ਬਰਬਾਦ ਕੀਤਾ ਹੈ, ਪੰਥ ਦੇ ਘਟੀਆ ਆਗੂ, ਲਾਲਚੀ ਬਿਰਤੀ ਦੇ ਆਗੂਆਂ ਨੇ ਬਰਬਾਦ ਕੀਤਾ, ਡੇਰੇਦਾਰ ਪਖੰਡੀ ਸਾਧਾਂ ਨੇ ਸਾਨੂੰ ਬਰਬਾਦ ਕੀਤਾ, ਕੋਈ ਸ਼ੱਕ ਨਹੀਂ। ਪਰ ਅਸੀਂ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰੀਏ ਕਿ ਕੋਈ ਸਾਨੂੰ ਕਿਵੇਂ ਬਰਬਾਦ ਕਰ ਜੇ। ਜੇ ਮੇਰੇ ਅੰਦਰ ਗੁਰੂ ਦਾ ਪਿਆਰ ਹੈ, ਗੁਰੂ ਦੀ ਬਾਣੀ ਹੈ, ਮੇਰੇ ਪਰਿਵਾਰ 'ਚ ਗੁਰੂ ਦੀ ਬਾਣੀ ਹੈ, ਗੁਰੂ ਦਾ ਪਿਆਰ ਹੈਗਾ, ਤਾਂ ਮੈਨੂੰ ਦੁਨੀਆ ਦੀ ਕਿਹੜੀ ਤਾਕਤ ਬਰਬਾਦ ਕਰ ਸਕਦੀ ਹੈ?